ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, cheema dairy farm ਤੇ ਸਾਰੇ ਭਰਾਵਾਂ ਦਾ ਸਵਾਗਤ ਆ। ਲਓ ਜੀ, ਅੱਜ ਆਏ ਆ ਪਿੰਡ ਮਾਲੇਵਾਲ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਬਾਕੀ ਫਤਿਹਗੜ੍ਹ ਚੂੜੀਆਂ ਤੋਂ ਡੇਰਾ ਰੋਡ ਤੇ ਪਿੰਡ ਆ ਇਹ। ਤੇ ਚੰਗੇ ਪਸ਼ੂ ਵੀਰ ਘਰ ਦਾ ਹੀ ਘਰ ਦਾ ਹੀ ਕੰਮ ਆ ਵੀਰ ਦਾ।
ਘਰ ਦੇ ਮਾਲ ਹੈ ਵਾਹ ਬਾਹਰ
ਤੇ ਜਰਸੀ ਆ ਟੌਪ ਕੁਆਲਿਟੀ। ਬਾਕੀ ਤੁਹਾਨੂੰ ਵਿਖਾਉਂਦੇ ਇਹਦੀ ਅਡਰ ਕੁਆਲਿਟੀ। ਬਾਕੀ ਸਾਰੇ ਭਰਾ ਮੇਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਕਿਉਂਕਿ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਨੂੰ ਇਦਾਂ ਦੇ ਘਰਾਂ ਚੋਂ ਵੀ ਤੇ ਵਪਾਰੀ ਵੀਰਾਂ ਕੋਲ ਵੀ ਪਸ਼ੂ ਵਿਖਾਉਂਦੇ ਰਵਾਂਗੇ। ਲਓ ਜੀ, ਇੱਕ ਆ ਗੱਭਣ ਵੈੜ ਆ, ਚੰਗੇ ਘਰ ਦੇ ਹੀ ਪਸ਼ੂ ਸਾਂਭੇ ਆ। ਇਹ ਸੇਲ ਕਰਨੇ ਨਾ ਥੋੜਾ ਮਜਬੂਰੀ ਕਾਰਨ।
ਬਾਹਰ ਵਾਲਾ ਆ ਗਿਆ ਵੀਜ਼ਾ ਜਾਣ ਕੇ ਫਿਰ
ਹਾਂਜੀ, ਅੰਕਲ ਉਹਨਾਂ ਦਾ ਬਾਹਰ ਦਾ ਵੀਜ਼ਾ ਆ ਗਿਆ, ਇਸ ਕਰਕੇ ਜਰਸੀਆਂ ਟੌਪ ਦੀਆਂ ਆ।
ਰੰਗੀਨੇ ਲਏ ਪਰ ਹੁਣ ਵੇਚਣੇ ਪੈਣ ਡੇ।
ਹਾਂਜੀ ਹਾਂਜੀ। ਤੇ ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ।
ਤੇ ਐਡਰੈਸ ਦੱਸ ਦਿਓ ਨਾਮ ਨਾਲੇ।
ਆਪਣਾ ਪਿੰਡ ਤੇ ਹੈਗਾ ਮਾਲਿਆ ਦਾ ਪੁਲ ਤੇ ਡੇਰਾ ਬਾਬਾ ਨਾਨਕ ਜੀ ਨਾਲ ਅੱਗੇ ਫਤਿਹਗੜ੍ਹ ਚੂੜੀਆਂ।
ਠੀਕ ਆ। ਠੀਕ ਆ, ਫੋਨ ਨੰਬਰ ਵੀ ਦੱਸ ਦਿਓ।
ਪਚਾਨਵੇਂ ਜ਼ੀਰੋ ਚੌਦਾਂ ਬਹੱਤਰ ਅੱਠ ਤੇਤੀ, ਫਿਰ ਪਚਾਨਵੇਂ ਜ਼ੀਰੋ ਚੌਦਾਂ ਬਹੱਤਰ ਅੱਠ ਤੇਤੀ।
ਠੀਕ ਹੈ ਜੀ।
ਤੇ ਇਹ ਘਰ ਦੇ ਪਸ਼ੂ ਆਪਣੇ ਪਸ਼ੂ ਦੋ ਜੋ, ਇੱਕ ਆਹ ਸੂਈ ਸਵਾਈ ਅੱਜ ਸਵੇਰੇ, ਹਾਂਜੀ, ਇੱਕ ਗੱਭਣ ਜੋ ਅੱਜ ਹੀ ਅੱਜ ਉਹ ਜੇਰ ਉਹ ਜੋ ਜੇਰ ਜੀ ਵੀ ਖਾ ਲਓ।
ਠੀਕ ਹੈ ਜੀ। ਕਿੰਨੇ ਪਸ਼ੂ ਆ? ਠੀਕ, ਇਹ ਸੂਈ ਸਵਾਈ, ਠੀਕ ਆ। ਅੱਜ ਹੀ ਸੂਈ ਆ? ਲਓ ਜੀ ਜੀ ਅਡਰ ਕੁਆਲਿਟੀ ਕਰੋ ਚੈੱਕ। ਤੇ ਆਹ ਇਹਦੀ ਜੇਰ ਪਈ ਜੇ ਨਾਲ ਹੀ।
ਹਾਂਜੀ, ਉਹ ਅੱਛੀ ਗੱਭਣ ਹੈ ਪਰਲੇ ਖਾ ਅੱਛਾ ਅੱਛਾ ਅੱਛਾ।
ਇਹ ਮਗਰ ਬੱਚਾ ਕੀ, ਵੱਛੀ ਕਿ ਵੱਛਾ? ਲਓ ਜੀ, ਮਗਰ ਵੱਛਾ ਜੇ, ਨਾੜੂ ਤੇ ਬੱਚਾ ਜੇ ਜੇ।
ਆਹ ਦੂਜਾ ਸੂਆ ਜੋ ਪਹਿਲਣ ਜੋ
ਅੱਛਾ, ਤੇ ਇਹ ਪਿਛਲੇ ਸੂਏ ਕਿੰਨਾ ਚਵਾਇਆ ਇਹਨੇ?
ਇਹਨੇ ਆਪਣਾ ਬਾਰਾਂ ਲੀਟਰ ਦੀ ਚੋਇਆ ਜੋ ਚਾਰ ਪੰਜ ਉਹ ਮਸੇ ਵਾਈ ਤੇ ਪੰਦਰਾਂ ਸੋਲਾਂ ਵੀ ਦਊਗੀ।
ਠੀਕ ਆ।
ਹਾਂਜੀ ਹਾਂਜੀ, ਤੋੜ ਕੇ ਖਾ
ਹਾਂਜੀ, ਤੋਰ ਦੋ ਇਹਨੂੰ। ਲਓ ਜੀ, ਕਰੋ ਚੈੱਕ ਅਡਰ ਕੁਆਲਿਟੀ। ਪੂਰੇ ਖੁੱਲੇ ਥਣ ਹਵਾਨੇ ਦੀ ਆ।
ਬੜੀ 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 ਬੈ ਕੇ ਧਾਰਾਂ ਮਰਵਾ ਲਈਏ।
ਹਾਂਜੀ ਹਾਂਜੀ, ਮਰਵਾ ਦਿਓ, ਮਰਵਾ ਦਿਓ। ਲਓ ਜੀ ਜੀ, ਜਿੱਥੇ ਮਰਜ਼ੀ ਖੁੱਲੀ ਛੱਡ ਕੇ ਚੋਲੋ
ਦੇਖੋ ਧਾਰਾਂ ਮੋਗੇ ਵੀ ਹੁੰਦੀ ਜੀ,
ਜੀ, ਬੋਲਾ ਹੀ ਜੇ,
ਬੋਲਾ ਹੀ ਚੁੱਕ ਲੈ ਚੁੱਕ, ਬਹੁਤ ਪੋਲੀ ਹੈ ਜੀ।
ਕੋਈ ਦਿੱਕ ਕੋਈ ਦਿੱਕਤ ਨਹੀਂ ਵੈੜ ਨੂੰ, ਜਿੱਥੇ ਮਰਜ਼ੀ ਬੰਨ ਕੇ ਚੋਲੋ। ਲਓ ਜੀ, ਚੰਗੇ ਅਡਰ ਦੀ ਵੈੜ ਆ। ਦਵਾ ਤੁਹਾਨੂੰ ਜਾਇਜ਼ ਜਿਹੇ ਰੇਟ ਤੇ ਦੇਣੀ ਆ। ਤੇ ਕਿੰਨੇ ਦੀ ਦੇ ਦਈਏ ਫਿਰ ਇਹ ਜਾਇਜ਼ ਜਾਇਜ਼ ਜੀ?
ਵੀਡੀਓ ਵਸ਼ੀ ਦਾ ਪੰਜਾਹ ਪਚਵੰਜਾ ਮੁੱਲ ਲੋਕ ਕਰਦੇ ਨੇ, ਪਰ ਅਸੀਂ ਭਾਰ ਛੋਟਾ ਜਿਹਾ ਹੀ ਰੱਖਿਆ ਜੀ, ਸਿਰਫ ਆ ਜਾਣ ਕਰਕੇ ਵੀਜ਼ਾ ਆ ਗਿਆ ਜੀ, ਹੁਣ ਫੜਾਉਣ ਫੜਾਉਣ ਵਾਲਾ ਕੰਮ ਕਰਨਾ ਜੋ।
ਹਾਂਜੀ ਹਾਂਜੀ, ਠੀਕ ਆ ਠੀਕ ਆ। ਤੇ ਕਿੰਨੇ ਦੀ ਦੇ ਦਈਏ ਜਾਇਜ਼ ਜਾਇਜ਼ ਜੀ?
ਇਹ ਹਾਂ ਇਹਨਾਂ ਜਿਹੜੀ ਪੰਤਾਲੀ ਦੀ ਦੇ ਦਈਏ,
ਠੀਕ ਹੈ, ਮੈਂ ਤਾਂ ਨਾ ਕਰ ਦਈਏ ਮਾਨਤਾਨ ਹੋਰ
ਹੋਰ ਕਰ ਦਾਂਗੇ ਮਾਨਤਾਨ, ਜਿੰਨਾ ਹੀ ਕਹੋ ਕਰ ਦਾਂਗੇ।
ਦੋ ਛੱਡ ਦਈਏ ਮੈਂ ਤਾਂ ਨਾ,
ਚਲੋ ਦੋ ਹੀ ਛੱਡ ਦਾਂਗੇ,
ਕਿ ਹੋਰ ਛੱਡ ਦਈਏ?
ਵੇਖ ਲਓ ਤੁਹਾਡੀ ਮਰਜ਼ੀ, ਹੋਰ ਕਰਾ ਲਓ, ਜਾਓ ਕਰ ਲਓ।
ਬਤਾਲੀ ਹਜ਼ਾਰ ਦੀ ਕਰ ਦਈਏ ਮੈਂ ਤਾਂ ਨਾ। ਲਓ ਜੀ, ਇਦਾਂ ਦੀਆਂ ਵੈਸੇ ਮਿਲਦੀਆਂ ਨਹੀਂ ਜੇ। ਵੇਖੋ ਅਡਰ ਕੁਆਲਿਟੀ ਕਰੋ ਚੈੱਕ।
ਹਾਂ ਬੜੀ ਬੜੀਆਂ ਜੀ, ਮਜਬੂਰੀ ਵਾਸਤੇ ਡੇ ਆ ਦੇਣ।
ਨਹੀਂ, ਦੂਜੀ ਜਰਸੀ ਕਰੋ ਚੈੱਕ।
ਵਾਹ
ਇਹ ਕਿੰਨੇ ਦਿਨ ਖੜਦੀ ਜੇ ਜੇ?
ਅਜੇ ਵੀਰ ਜੀ ਹਫਤਾ ਲਾ ਜਾਣਾ ਇਹਨੇ। ਪਹਿਲਾਂ ਬੱਚੀ ਜੋ ਦੋ ਦਾ ਜੋ।
ਲਓ ਜੀ, ਅਡਰ ਕੁਆਲਿਟੀ ਕਰੋ ਚੈੱਕ। ਪਹਿਲਣ ਵਹਿੜਿਆ, ਦੋ ਦੰਦ।
ਚਲੋ ਜਾਓ, ਜਿੱਥੇ ਮਰਜ਼ੀ ਛੱਡ ਕੇ ਬਹਿ ਜਾ ਵਿਕਰੇ। ਵੇਖੋ
ਲਓ ਜੀ, ਕਰੋ ਚੈੱਕ, ਥਣ ਥੁਣ ਕਰ ਲਓ ਚੈੱਕ।
ਥਣ ਥੁਣ ਲੱਗ ਗਿਆ ਕਰਕੇ ਵਿਖਾ ਦਿੰਦੇ।
ਅਗੇ ਮੇਰੇ ਭਰਾ ਸਾਰੇ ਚੈਨਲ ਨੂੰ ਕਰੋ ਸਬਸਕ੍ਰਾਈਬ, ਇਦਾਂ ਦੇ ਪਸ਼ੂ ਤੁਹਾਨੂੰ ਵਿਖਾਉਣੇ ਆ, ਚੰਗੇ ਤੋਂ ਚੰਗੇ ਪਸ਼ੂ ਵਿਖਾ ਰਹੇ ਆ ਬਾਈ।
ਮੁੱਠੀ ਵਾਲਾ ਮੁੱਠੀ ਵਾਲਾ ਥਣ ਲੱਗੇ ਆ ਜੀ।
ਸ਼ੌਂਕ ਨਾਲ ਰੱਖੀ ਘਰ ਦੇ ਵਿੱਚ ਪੂਰੀ।
ਇੱਕ ਉਹ ਗੱਡੀ ਵੀ ਵਿਕਾਊ ਆ, ਆਹ ਸਾਰਾ ਸੰਦ ਹੀ ਵਿਕਾਊ ਆ, ਵਿਖਾ ਦੇ ਕਰ।
ਚਲੋ ਇਹਨਾਂ ਦੀ ਕੋਈ ਨਹੀਂ, ਵਿਖਾ ਦਨੇ, ਮਗਰੋਂ ਵਿਖਾ ਦਨੇ।
ਉਹ
ਤੇ ਕਿੰਨੇ ਦੀ ਦੇ ਦਈਏ ਫਿਰ?
ਵੇਖ ਲਓ ਵੀਰ ਜੀ, ਮੁੱਲ ਤਾਂ ਹੈਗਾ ਤਾਂ ਪੰਤਾਲੀ,
ਕਰੀਏ ਮਾਨਤਾਨ,
ਕਰਾ ਲਓ ਜਿੰਨਾ ਕਰਾਉਣਾ।
ਦੋ ਛੱਡ ਦਈਏ ਮੈਂ ਤਾਂ ਨਾ, ਜਾਂ ਹਾਂ ਨਾ ਹੀ ਕਰ ਦੋ।
ਹੋਰ ਹੋਰ ਹੋਰ
ਕਿੰਨੇ ਕੁ ਦੀ? ਚਾਲੀ ਦੀ ਦੇ ਦਈਏ।
ਨਿੱਕਾ ਜਿਹਾ ਹੀ ਕਰਨਾ, ਛੋਟਾ ਜਿਹਾ ਜਵਾਬ ਨਹੀਂ ਲੱਗਣ ਦੇਣੀ।
ਠੀਕ ਆ।
ਪੈਂਤੀ ਦੀ, ਪੈਂਤੀ ਦੀ ਛੋਟ ਛਾਪਾ।
ਲਓ ਜੀ, ਲਓ ਜੈ ਜੀ ਕਰਤੇ, ਮਜਬੂਰੀ ਕਾਰਨ ਅੰਕਲ ਦਾ ਬਾਹਰ ਦਾ ਆਇਆ ਵੀਜ਼ਾ, ਤਾਂ ਚਾਰ ਦਿਨ ਰਹਿ ਗਏ ਜੇ।
ਆਹਾ, ਬਾਅਦ ਦੇਣੇ ਰਹਿ ਗਏ ਚਾਰ ਮੇਰੇ।
ਤੇ ਹੋਰ ਗੱਡੀ ਕਿਹੜੀ ਕਹਿਣ ਦੇ ਜੇ?
ਗੱਡੀ ਉਹ ਆਪਣੇ ਕੋਲ ਦੇ ਦੇਣੀ ਹੈ।
ਅੱਛਾ, ਕਿਹੜੀ ਸਵਿਫਟ ਆ, ਕਿਹੜੀ ਆ?
ਸਵਿਫਟ, ਸਵਿਫਟ ਸੋਲਾਂ ਮਾਡਲ।
ਲਓ ਜੀ, ਮਾੜਾ ਲਾਓਗੇ ਕੱਪੜਾ ਇਹਦੇ ਤੋਂ?
ਉਹ ਹੱਲਾਂ ਵੀ ਵਿਕਾਊ ਜੀ ਯਾਰਾਂ।
ਲਓ ਜੀ, ਗਿਆਰਾਂ ਹਲ ਵਿਕਾਊ ਜੇ।
ਸੰਦ ਪਏ ਗਲ ਜਾਣੇ ਮੁੜ ਕੇ ਆਪ ਕੀ ਫਾਇਦਾ। ਆਹ ਜੋ ਹੱਲਾ ਚੈੱਕ ਕਰਾਓ।
ਲਓ ਜੀ, ਗਿਆਰਾਂ ਹਲ। ਇਹ ਜਾਇਜ਼ ਜੀ ਦੇ ਦਨੇ ਆ ਵੀ।
ਇਹ ਵੀ ਦੇ ਦੇਣੇ ਆ ਜੀ।
ਕਿੰਨੇ ਕੁ ਦੇ ਦਈਏ ਕਿ ਫੋਨ ਤੇ ਕਰ ਲੋਗੇ?
ਫੋਨ ਹੀ ਕੋਈ ਵੀਰ ਕਰੇ, ਫੋਨ ਤੇ ਕਰ ਲਾਂਗੇ।
ਲਓ ਜੀ, ਹੱਲਾਂ ਵੀ ਵਿਕਾਊ ਜੇ।
ਆਹੋ ਹਾਂਜੀ, ਗਿਆਰਾਂ ਲਾ ਜਿਓ।
ਤੇ
ਉਹ ਗੱਡੀ ਜੋ ਸੋਲਾਂ ਮਾਡਲ।
ਲਓ ਜੀ, ਸੋਲਾਂ ਮਾਡਲ ਸਵਿਫਟ ਗੱਡੀ ਜੇ। ਲਓ ਜੀ, ਗੱਡੀ ਪੂਰੀ ਸਾਫ਼ ਆ ਜੀ।
ਆਹ ਟਾਇਰ, ਬੈਟਰੀ ਸਭ ਕੁਝ, ਕਵਰ, ਅੰਦਰੋਂ ਸੀਟਾਂ, ਚਾਬੀ ਤੇ ਅੰਦਰ ਹੈ, ਚਲ ਬਾਹਰੋਂ ਪਾ ਦੋ।
ਚਲੋ ਚਾਬੀ ਅੰਦਰ ਹੈ ਅੰਕਲ ਹੋਣਾ, ਕੋਈ ਗੱਲ ਨਹੀਂ, ਜਿਹੜਾ ਵੀਰ ਖਰੀਦੂਗਾ ਤੇ ਆਪਣੀ ਐ ਜਾਂਚ ਜੂੰਚ ਕਰ ਲੇ। ਬਾਕੀ ਇਹ ਰੀਜਨਲ ਰੰਗ ਜੇ, ਸਾਫ਼ ਆ ਜਿੱਦਾਂ ਵੀ ਹੈਗੀ ਆ।
ਬਿਲਕੁਲ ਸਾਫ।
ਕੰਡੀਸ਼ਨ ਚੈੱਕ ਕਰ ਲਓ। ਬਾਕੀ ਕੋਈ ਵੀ ਵੀਰ ਜਿਹਨੇ ਖਰੀਦਣੀ, ਆਪਣੀ ਤਸੱਲੀ ਕਰੇ ਆਣ ਕੇ। ਹੱਲਾਂ ਆ, ਦੋ ਗਾਵਾਂ ਆ, ਗੱਡੀ ਆ, ਤੇ ਬਾਕੀ ਚਲੋ ਆਪਣੀ ਤਸੱਲੀ ਕਰਕੇ ਤੇ ਫਿਰ ਖਰੀਦੇ। ਧੰਨਵਾਦ ਜੀ।